ਆਹ ਬੰਬ ਆ ਜਿੰਦਾ ਜਿੰਦਾ ਬੰਬ, ਅਸੀਂ ਬੋਰੀਆਂ ਪਾ ਪਾ ਕੇ ਉੱਤੇ ਡੈੱਡ ਕੀਤੇ।
ਇਹ ਖਨੌਰੀ ਖਨੌਰੀ ਬਾਰਡਰ
ਖਨੌਰੀ ਬਾਰਡਰ ਦੇ ਉੱਤੇ ਵੇਖੋ ਜੀ, ਜਿਹੜੀਆਂ ਜਿਹੜੀਆਂ ਸਾਰੇ ਇਹਨਾਂ ਨੇ ਵੇਖੋ ਆ ਲੱਤਾਂ ਉੱਡੀਆਂ ਨੇ ਸਾਡੇ ਬੰਦਿਆਂ ਦੀਆਂ, ਆ ਰੇਂਜਰ ਰੈਕਟ ਮਾਰੇ ਗਏ ਆ। ਇਹ ਮੈਂ ਆਪ ਖੁਦ ਉੱਥੋਂ ਖਨੌਰੀ ਬਾਰਡਰ ਤੋਂ ਫੜ ਕੇ ਲਿਆਇਆ ਵਾਂ। ਅਸੀਂ ਪਾਣੀ ਪਾ ਪਾ ਕੇ ਠੰਡਾ ਕੀਤਾ ਇਹਨਾਂ ਨੂੰ। ਇਹ ਅਥਰੂ ਗੈਸ ਦੇ ਗੋਲੇ ਜਿਹਨੂੰ ਆਂਦੇ ਉਹ ਆ। ਜਿਹੜਾ ਤਰਨਜੀਤ ਸਿੰਘ ਸੰਧੂ ਸਮੁੰਦਰੀ, ਇਹਦੇ ਦਾਦਾ ਜੀ ਦੀ ਜੋ ਵੀ ਬਹੁਤ ਕੁਰਬਾਨੀ ਆ, ਬਹੁਤ ਸੰਘਰਸ਼ ਸੀ, ਅਸੀਂ ਕਦਰ ਕਰਦੇ ਆ। ਪਰ ਇਹ ਜਿਹੜੀ ਸਰਕਾਰ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੀ, ਕਿਸਾਨੀ ਨੂੰ ਖਤਮ ਕਰਨਾ ਚਾਹੁੰਦੀ, ਮਜ਼ਦੂਰੀ ਨੂੰ ਖਤਮ ਕਰਨਾ ਚਾਹੁੰਦੀ, ਉਹਨਾਂ ਦੇ ਨਾਲ ਰਲ ਗਿਆ ਜਾ ਕੇ ਅੱਜ ਕਿ ਅਸੀਂ ਇਹਨਾਂ ਨੂੰ ਖੜਕ ਕੇ ਆਂਦੇ ਆ। ਆ ਬੋਰਡ ਲਾਇਆ ਜੇ ਸਾਡੇ ਨਗਰ ਸੁਲਤਾਨਵਿੰਡ ਹਲਕੇ ਦੇ ਵਿੱਚ, ਰੋਡ ਸ਼ੋਅ ਕਰਕੇ ਵੇਖਣ, ਵੀਡੀਓ ਪਾ ਕੇ ਕਹਿ ਨਹੀਂ ਰੋਡ ਸ਼ੋਅ ਕਰਨਾ, ਇਹਨਾਂ ਨੂੰ ਕਹ ਲੰਘ ਕੇ ਵਿਖਾਉਣ, ਬਾਅਦ ਚ ਅਸੀਂ ਵਿਰੋਧ ਕਰਾਂਗੇ ਇਹਨਾਂ ਦਾ ਤਗੜੇ।
ਪੰਜਾਬ ਦੇ ਵੱਖ-ਵੱਖ ਪਿੰਡਾਂ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਤੇ ਆਗੂਆਂ ਦਾ ਵਿਰੋਧ ਲਗਾਤਾਰ ਜਾਰੀ ਹੈ। ਤਸਵੀਰ ਸਾਂਝੀ ਕਰ ਰਹੇ ਅੰਮ੍ਰਿਤਸਰ ਦੇ ਸੁਲਤਾਨਵਿੰਡ ਪਿੰਡ ਦੀ, ਜਿੱਥੇ ਇੱਕ ਵੱਖਰੇ ਤਰੀਕੇ ਦੇ ਨਾਲ ਭਾਜਪਾ ਦੇ ਖਿਲਾਫ ਰੋਸ ਜਤਾਇਆ ਜਾ ਰਿਹਾ ਹੈ, ਵਿਰੋਧ ਕੀਤਾ ਜਾ ਰਿਹਾ ਔਰ ਸੁਲਤਾਨਵਿੰਡ ਹਲਕੇ ਵਿੱਚ ਬੀਜੇਪੀ ਦਾ ਬਾਈਕਾਟ। ਇਹ ਹੋਰਡਿੰਗ ਜਿਹੜੇ ਹੈ, ਇਹ ਇਤਿਹਾਸਿਕ ਪਿੰਡ ਅੰਮ੍ਰਿਤਸਰ ਦੇ ਇਤਿਹਾਸਿਕ ਪਿੰਡ ਸੁਲਤਾਨਵਿੰਡ ਦੇ ਬਾਹਰ ਟੰਗ ਦਿੱਤੇ ਗਏ ਹੈ। ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਔਰ ਲਿਖਿਆ ਹੈ, ਕਿਸਾਨ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਜਗਾਓ ਦੇਸ਼ ਬਚਾਓ, ਸੁਲਤਾਨਵਿੰਡ ਹਲਕੇ ਵਿੱਚ ਬੀਜੇਪੀ ਦਾ ਬਾਈਕਾਟ, ਸਾਡਾ ਕੀ ਕਸੂਰ? ਸਵਾਲ ਕੀਤੇ ਗਏ ਨੇ ਭਾਜਪਾ ਨੂੰ, ਭਾਜਪਾ ਆਗੂਆਂ ਨੂੰ। ਵੋਟ ਮੰਗਣ ਆਉਣ ਵਾਲੇ ਭਾਜਪਾ ਆਗੂਆਂ ਦਾ ਮੁਕੰਮਲ ਬਾਈਕਾਟ ਕੀਤਾ ਗਿਆ ਹੈ। ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ। ਆਪਣੀਆਂ ਮੰਗਾਂ ਜਿਹੜੀਆਂ ਲਿਖੀਆਂ ਗਈਆਂ ਨੇ, ਸਾਰੀਆਂ ਫਸਲਾਂ ਦੇ ਭਾਅ ਸੀ ਟੂ ਪੰਜਾਹ ਪਰਸੈਂਟ ਫਾਰਮੂਲੇ ਅਨੁਸਾਰ ਤੈਅ ਕਰਕੇ ਦਿੱਤੀਆਂ ਜਾਣ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕੀਤਾ ਜਾਵੇ, ਖੇਤੀ ਨੂੰ ਪ੍ਰਦੂਸ਼ਣ ਕਾਨੂੰਨ ਤੋਂ ਬਾਹਰ ਕੀਤਾ ਜਾਵੇ, ਪਿਛਲੇ ਅੰਦੋਲਨ ਦੇ ਪਰਚੇ ਰੱਦ ਕੀਤੇ ਜਾਣ, ਬਿਜਲੀ ਐਕਟ ਦੋ ਹਜ਼ਾਰ ਤੇਈ ਨੂੰ ਰੱਦ ਕੀਤਾ ਜਾਵੇ, ਜ਼ਮੀਨ ਅਕਵਾਇਰ ਕਾਨੂੰਨ ਦੋ ਹਜ਼ਾਰ ਤੇਰਾਂ ਨੂੰ ਬਰਕਰਾਰ ਰੱਖਿਆ ਜਾਵੇ। ਤੋਂ ਵੱਖ-ਵੱਖ ਬਾਰਾਂ ਮੰਗਾਂ ਜਿਹੜੀਆਂ ਇੱਥੇ ਲਿਖੀਆਂ ਨੇ, ਜਿਨ੍ਹਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਦੀ ਅਗਵਾਈ ਦੇ ਹੇਠ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਅੱਜ ਇੱਥੇ ਇਤਿਹਾਸਿਕ ਪਿੰਡ ਸੁਲਤਾਨਵਿੰਡ ਦੇ ਬਾਹਰ ਇਹ ਵੱਡੇ ਵੱਡੇ ਹੋਰਡਿੰਗ ਟੰਗ ਕੇ ਬੀਜੇਪੀ ਦੇ ਬਾਈਕਾਟ ਦਾ ਐਲਾਨ ਕੀਤਾ ਗਿਆ। ਤੋਂ ਕਿਸਾਨ ਆਗੂ ਸਾਡੇ ਨਾਲ ਮੌਜੂਦ। ਭਾਜੀ, ਆਪਣਾ ਨਾਮ ਤੇ ਅਹੁਦਾ ਦੱਸੋ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਆਪਣਾ ਹੈਗਾ ਜੇ ਗੁਰਭੇਜ ਸਿੰਘ ਸੋਨੂ ਮਾਲ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਸੂਬਾਈ ਆਗੂ।
ਕੀ ਕਾਰਨ ਅੱਜ ਇੱਥੇ ਬੀਜੇਪੀ ਦੇ ਬਾਈਕਾਟ ਦੇ ਹੋਰਡਿੰਗ ਟੰਗੇ ਗਏ?
ਵੇਖੋ ਜੀ, ਕਾਰਨ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ। ਅਸੀਂ ਆਪਣੇ ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਦਿੱਲੀ ਰਾਜਧਾਨੀ ਤੇ ਹੱਕ ਮੰਗਣ ਲਈ ਜਾ ਰਹੇ ਸਾਂ। ਵੇਖੋ, ਅਸੀਂ ਆਪ ਖੁਦ ਮੈਂ ਇੱਕ ਟਰਾਲੀ ਟਰੈਕਟਰ ਇੱਥੋਂ ਪਿੰਡ ਸੁਲਤਾਨਵਿੰਡ ਦੇ ਨਗਰ ਦੇ ਸਾਰੇ ਕਿਸਾਨ ਮਜ਼ਦੂਰ ਵੀਰ ਅਸੀਂ ਲੈ ਕੇ ਗਏ ਆ ਖਨੌਰੀ ਬਾਰਡਰ ਦੇ ਉੱਤੇ।
ਅਸੀਂ ਸ਼ਾਂਤਮਈ ਤਰੀਕ ਨੂੰ ਬਾਰਾਂ ਤਰੀਕ ਨੂੰ ਇੱਥੋਂ ਤੁਰੇ ਆ, ਤੇਰਾਂ ਤਰੀਕ ਨੂੰ ਅਸੀਂ ਖਨੌਰੀ ਬਾਰਡਰ ਤੇ ਪਹੁੰਚੇ ਆ। ਜਦੋਂ ਅਸੀਂ ਬਾਰਡਰ ਦੇ ਨਜ਼ਦੀਕ ਗਏ ਆ, ਇਹਨਾਂ ਵੱਲੋਂ ਵੱਡੀ ਤਦਾਦ ਦੇ ਉੱਤੇ ਸਾਡੇ ਉੱਤੇ ਗੋਲੇ ਮਾਰੇ ਗਏ, ਬਹੁਤ ਤਸ਼ੱਦਦ ਕੀਤਾ ਗਿਆ। ਜੋ ਸਾਡੇ ਉੱਤੇ ਗੋਲੇ ਵੇਖੋ ਕਿਹੜੇ ਮਾਰੇ ਗਏ ਇਹਨਾਂ ਨੂੰ। ਜੋ ਭਾਰਤ ਉਹ ਪੁੱਤ ਕੀ ਕਰਦਾ, ਉਹ ਓਏ ਆਵੇ ਕੱਢੇ ਇੱਥੇ ਰੱਖ ਦੇ ਇੱਕ ਮਿੰਟ।
ਕੀ ਤੇਰਾ ਦਿਮਾਗ ਖਰਾਬ ਹੋ ਗਿਆ ਤੁਹਾਡਾ?
ਦੇਖੋ ਆਹ ਗੋਲੇ ਮਾਰੇ ਗਏ ਜਿਹੜੇ ਅਸੀਂ ਆਹ ਬੰਬ ਆ ਜਿੰਦਾ ਜਿੰਦਾ ਬੰਬ ਅਸੀਂ ਬੋਰੀਆਂ ਪਾ ਪਾ ਕੇ ਉੱਤੇ ਡੈੱਡ ਕੀਤੇ ਉਹ ਤੋਂ ਖਨੌਰੀ ਬਾਰਡਰ ਦੇ ਉੱਤੇ।
ਇਹ ਖਨੌਰੀ ਖਨੌਰੀ ਬਾਰਡਰ ਦੀ ਗੱਲ ਹੈ।
ਵੇਖੋ ਜੀ, ਜਿਹੜੀਆਂ ਜਿਹੜੀਆਂ ਸਾਰੇ ਇਹਨਾਂ ਨੇ ਵੇਖੋ ਆ ਲੱਤਾਂ ਉੱਡੀਆਂ ਨਾ ਸਾਡੇ ਬੰਦਿਆਂ ਦੀਆਂ, ਆ ਰੇਂਜਰ ਰੈਕਟ ਮਾਰੇ ਗਏ ਆ। ਇਹ ਮੈਂ ਆਪ ਖੁਦ ਉੱਥੋਂ ਖਨੌਰੀ ਬਾਰਡਰ ਤੋਂ ਫੜ ਕੇ ਲਿਆਇਆ ਵਾਂ। ਅਸੀਂ ਪਾਣੀ ਪਾ ਪਾ ਕੇ ਠੰਡਾ ਕੀਤਾ ਇਹਨਾਂ ਨੂੰ। ਇਹ ਅਥਰੂ ਗੈਸ ਦੇ ਗੋਲੇ ਜਿਹਨੂੰ ਆਂਦੇ ਉਹ ਆ।
ਇਹ ਸਰਕਾਰ ਦੇ ਜ਼ੁਲਮ ਦਾ ਸਬੂਤ ਰੱਖਿਆ ਤੁਸੀਂ।
ਵੇਖੋ ਜੀ, ਅਸੀਂ ਇਹ ਫੜ ਕੇ ਲਿਆ ਕੇ ਸਰਕਾਰ ਦੇ, ਹਾਂ, ਜਿਹੜਾ ਸਾਡੇ ਤੇ ਤਸ਼ੱਦਦ ਹੋਇਆ ਉਸ ਚੀਜ਼ ਦਾ ਅਸੀਂ ਜ਼ੁਲਮ।
ਇਹ ਤਸ਼ੱਦਦ ਦਾ ਸਬੂਤ ਜਿਹੜਾ ਹੈ ਇਹ ਨਾਲ ਰੱਖਿਆ, ਦਿਖਾਇਆ ਜਾ ਰਿਹਾ ਕਿ ਆ ਹੰਝੂ ਗੈਸ ਦੇ ਗੋਲੇ ਸਿੱਟੇ ਗਏ ਆ। ਇਹ ਕਿਹੜਾ ਬੰਬ ਹੈ ਜੀ?
ਇਹ ਰੇਂਜਰ ਰੈਕਟ ਆਂਦੇ ਆ ਜਿਹੜਾ ਜਦੋਂ ਭਾਰਤ ਪਾਕਿਸਤਾਨ ਦੀ ਕਿਤੇ ਜੰਗ ਲੱਗਦੀ ਨਾ ਬਾਹਰ ਦੇ ਸੂਬਿਆਂ ਨਾਲ, ਉਦੋਂ ਉਹਨਾਂ ਉੱਤੇ ਮਾਰੇ ਜਾਂਦੇ ਜਿਹੜੇ ਸਾਡੇ ਉੱਤੇ ਮਾਰੇ ਗਏ ਆ।
ਰਾਕੇਟ ਬੰਬ।
ਉੱਨੀ ਸੌ ਤਰਿਆਨਵੇਂ ਦੇ ਵਿੱਚ ਇਹ ਚੀਜ਼ਾਂ ਬੈਨ ਹੋ ਗਈਆਂ ਸੀ ਕਿ ਤੁਸੀਂ ਬਾਹਰਲੀ ਸੂਬਿਆਂ ਦੇ ਵੀ ਨਹੀਂ ਮਾਰ ਸਕਦੇ, ਪਰ ਇਹਨਾਂ ਨੇ ਅੱਜ ਸਾਡੀ ਭਾਰਤ ਦੀ ਸਰਕਾਰ ਨੇ ਸਾਡੇ ਉੱਤੇ ਆੜੇ ਗੋਲੇ ਮਾਰ ਮਾਰ ਕੇ ਸਾਨੂੰ।
ਹੁਣ ਕਿਸ ਤਰ੍ਹਾਂ ਰੋਸ ਜਤਾਇਆ ਜਾਊਗਾ ਲੋਕ ਸਭਾ ਚੋਣਾਂ ਦੇ ਵਿੱਚ?
ਵੇਖੋ ਜੀ, ਰੋਸ ਜਤਾਇਆ ਜਾਊਗਾ। ਆ ਪਰਸੋਂ ਦੀ ਗੱਲ ਹੈ, ਉਨੱਤੀ ਤਰੀਕ ਦੀ ਸ਼ਾਮਾਂ ਦੀ, ਜਿਹੜਾ ਤਰਨਜੀਤ ਸਿੰਘ ਸੰਧੂ ਸਮੁੰਦਰੀ, ਇਹਦੇ ਦਾਦਾ ਜੀ ਦੀ ਜੋ ਵੀ ਬਹੁਤ ਕੁਰਬਾਨੀ ਆ, ਬਹੁਤ ਸੰਘਰਸ਼ ਸੀ, ਅਸੀਂ ਕਦਰ ਕਰਦੇ ਆ। ਪਰ ਇਹ ਜਿਹੜੀ ਸਰਕਾਰ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੀ, ਕਿਸਾਨੀ ਨੂੰ ਖਤਮ ਕਰਨਾ ਚਾਹੁੰਦੀ, ਮਜ਼ਦੂਰੀ ਨੂੰ ਖਤਮ ਕਰਨਾ ਚਾਹੁੰਦੀ, ਉਹਨਾਂ ਦੇ ਨਾਲ ਰਲ ਗਿਆ ਜਾ ਕੇ ਅੱਜ ਤਸ਼ੱਦਦ ਕਰਨ ਦੇ ਜਿਹੜੇ ਸਾਡੇ ਉੱਤੇ, ਕੀ ਸਾਡੇ ਸ਼ੁਭ ਕਰਨ ਕਿਸਾਨ ਵੀਰ ਦੇ ਸਿਰ ਦੇ ਵਿੱਚ ਗੋਲੀ ਵੱਜੀ, ਉਹ ਨਹੀਂ ਦਿਸੀ ਇਹਨਾਂ ਨੂੰ। ਕੀ ਇਹਨਾਂ ਨੂੰ ਪ੍ਰਿਤਪਾਲ ਬੋਰੀਆਂ ਦੇ ਵਿੱਚ ਪਾ ਕੇ ਕੁੱਟਿਆ ਗਿਆ, ਇਹਨਾਂ ਨੂੰ ਉਹ ਨਹੀਂ ਦਿਸਿਆ। ਕੀ ਇਹਨਾਂ ਨੂੰ ਬਠਿੰਡੇ ਦੇ ਜਿਹੜੇ ਵੀਰ ਦੀਆਂ ਅੱਖਾਂ ਚਲੇ ਗਈਆਂ, ਉਹ ਨਹੀਂ ਦਿਸਿਆ। ਵੀਰ ਜੀ, ਸਾਨੂੰ ਵੀ ਅੱਜ ਤੱਕ ਛੋਟੇ ਅੱਖਰ ਮੋਬਾਈਲ ਤੋਂ ਦਿਖਣੋਂ ਹਟ ਗਏ, ਇੰਨਾ ਸਾਡੀਆਂ ਅੱਖਾਂ ਦੇ ਵਿੱਚ ਧੂੰਆਂ ਪਿਆ। ਮੇਰੇ ਆਪ ਖੁਦ ਚਾਰ ਛਰੇ ਵੱਜੇ, ਮੈਡੀਕਲ ਰਿਪੋਰਟ ਹੋਈ ਆ ਉਥੋਂ ਹਸਪਤਾਲ ਦੀ, ਪਰ ਜਿਹੜੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹਰਿਆਣਾ ਸਰਕਾਰ ਦੇ ਉੱਤੇ। ਅਸੀਂ ਹੁਣ ਚੋਣਾਂ ਦੇ ਵਿੱਚ ਡਟ ਕੇ ਵਿਰੋਧ ਕਰਾਂਗੇ। ਅਸੀਂ ਇਹਨਾਂ ਨੂੰ ਖੜਕ ਕੇ ਆਨੇ ਆ। ਆ ਬੋਰਡ ਲਾਇਆ ਜੇ ਸਾਡੇ ਨਗਰ ਸੁਲਤਾਨਵਿੰਡ ਹਲਕੇ ਦੇ ਵਿੱਚ, ਰੋਡ ਸ਼ੋਅ ਕਰਕੇ ਵੇਖਣ, ਵੀਡੀਓ ਪਾ ਕੇ ਕਹਿਣ ਅਸੀਂ ਰੋਡ ਸ਼ੋਅ ਕਰਨਾ, ਇਹਨਾਂ ਨੂੰ ਕਹ ਲੰਘ ਕੇ ਵਿਖਾਉਣ ਬਾਅਦ ਚ। ਅਸੀਂ ਵਿਰੋਧ ਕਰਾਂਗੇ ਇਹਨਾਂ ਦਾ ਤਕੜੇ ਹੋ ਕੇ।
ਮੁਕੰਮਲ ਪਿੰਡ ਦਾ ਫੈਸਲਾ ਹੈ।
ਸਮੂਹ ਸੁਲਤਾਨਵਿੰਡ ਦੇ ਕਿਸਾਨ ਭਰਾ, ਮਜ਼ਦੂਰ ਭਰਾ ਖਲੋਤੇ ਆ ਜੀ, ਘੇਰੇ ਘੇਰੇ ਕੈਮਰਾ ਘੁਮਾਓ।
ਬਾਬਾ ਜੀ, ਕੀ ਕਹਿਣਾ ਚਾਹੋਗੇ? ਸੋਚਿਆ ਸੀ ਆਪਣੀ ਸਰਕਾਰ ਕਦੇ ਐ ਐ ਤਸ਼ੱਦਦ ਢਾਊਗੀ ਆਪਣੀ ਸਰਕਾਰ?
ਹਾਂਜੀ ਹਾਂਜੀ ਹਾਂਜੀ। ਨਾ ਜੀ ਨਾ, ਬ- ਬੜਾ ਕੋ ਕੀਤਾ ਨੇ, ਸਾਡੇ ਬੰਬ ਮਾਰ ਗਏ ਜਾਵੇ, ਉਹ ਕੀ ਉਹ ਬਣਿਆ, ਬੁਰੀ ਹਾਲਤ ਕੀਤੀ, ਸਾਡੇ ਅੱਖਾਂ ਅੰਨ੍ਹੀਆਂ ਉਦੋਂ ਕਰਤੀਆਂ ਇਹਨਾਂ ਨੇ, ਬੁਰੀ ਮੰਦੀ ਹਾਲਤ ਕੀਤੀ ਇਹਨਾਂ ਨੇ। ਹਾਂਜੀ।
ਮੁਕੰਮਲ ਬਾਈਕਾਟ ਕਰਾਂਗੇ ਜੀ ਅਸੀਂ ਚੋਣਾਂ ਦੇ ਵਿੱਚ ਬੀਜੇਪੀ ਦਾ।
ਕੋਈ ਹਾਂਜੀ, ਸਾਰੇ ਨਗਰ ਦਾ, ਪਿੰਡ ਸੁਲਤਾਨਵਿੰਡ ਦਾ ਫੈਸਲਾ, ਕਿਸਾਨ ਸੰਘਰਸ਼ ਕਮੇਟੀ ਦਾ ਫੈਸਲਾ, ਮਜ਼ਦੂਰਾਂ ਦਾ ਫੈਸਲਾ, ਮੁਕੰਮਲ ਬਾਈਕਾਟ ਦਾ ਹਰ ਹੋਰਡਿੰਗ ਬੋਰਡ ਲਾਤਾ ਵਾ ਜਿੱਥੇ ਵੀ ਇਹ।
ਇਹ ਸਾਰੇ ਨਗਰ ਦਾ ਫੈਸਲਾ ਹੈ। ਇਹ ਪਿੰਡ ਦੇ ਸਾਰੀ ਐਂਟਰੀਆਂ ਤੇ
ਹਾਂਜੀ ਹਾਂਜੀ, ਪਿੰਡ ਦੇ ਸਾਰੀਆਂ ਐਂਟਰੀਆਂ ਤੇ ਲਾਵਾਂਗੇ। ਅੱਜ ਸ਼ੁਰੂਆਤ ਕੀਤੀ ਆ, ਹੌਲੀ ਹੌਲੀ ਸਾਰੇ ਪਿੰਡ ਦੇ ਘੇਰੇ ਘੇਰੇ ਜਿੰਨਾ ਵੀ ਹੋ ਸਕਦਾ ਇਹਨਾਂ ਦਾ ਮੁਕੰਮਲ ਬਾਈਕਾਟ ਕਰਾਂਗੇ ਚੋਣਾਂ।
ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਭਾਜਪਾ ਉਮੀਦਵਾਰ ਨੂੰ, ਕੋਈ ਮੈਸੇਜ?
ਬਿਲਕੁਲ ਜੀ, ਇਹਨਾਂ ਦਾ ਬਾਈਕਾਟ ਕਰਾਂਗੇ ਬੀਜੇਪੀ ਦਾ। ਇਹਨਾਂ ਨੇ ਸਾਡੇ ਨਾਲ ਬਹੁਤ ਅਤਿਆਚਾਰ ਕੀਤਾ। ਮੈਂ ਖੁਦ ਉੱਥੇ ਹਾਂ, ਮੇਰੇ ਖੁਦ ਲੀੜੇ ਸੜੇ ਆ। ਆ ਜਿਹੜੇ ਅਥਰੂ ਗੈਸ ਦੇ ਗੋਲੇ ਆ ਡਾਕਟਰਾਂ ਚ ਵੱਜ ਕੇ ਮੇਰੇ ਲੀੜੇ ਸੜੇ ਘਰ ਪਏ ਆ, ਅਜੇ ਤੱਕ ਸਬੂਤ ਆ। ਅਸੀਂ ਬਿਲਕੁਲ ਨਹੀਂ ਇਹਨਾਂ ਨੂੰ ਪਿੰਡ 'ਚ ਵੜਨ ਦੇਵਾਂਗੇ।
ਵੇਖੋ ਜੀ, ਇਹ ਹੁਣ ਇਹਨਾਂ ਨੂੰ ਚੇਤਾਵਨੀ ਦੇਣ ਦੇ ਅਸੀਂ ਵੀ ਜਿਵੇਂ ਹੁਣ ਅੱਗੇ ਵੀ ਮਤਲਬ ਆਪਣਾ ਦੇਸ਼ ਜਿਹੜਾ ਵਾ ਆਜ਼ਾਦ ਥੋੜ੍ਹੀ ਆ, ਆਪਾਂ ਦੇ ਅੱਗੇ ਇਹਨਾਂ ਨਾਲੋਂ ਤਾਂ ਅੰਗਰੇਜ਼ ਚੰਗੇ ਸੀਗੇ। ਜਿੰਨਾ ਤਸ਼ੱਦਦ ਇਹ ਬੀਜੇਪੀ ਸਰਕਾਰ ਕਰ ਰਹੀ ਆ, ਉਹਨਾਂ ਕਿਸੇ ਵੀ ਨਹੀਂ ਕੀਤਾ, ਕਿਉਂਕਿ ਅਸੀਂ ਮਤਲਬ ਜੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਆ। ਹੁਣ ਜੇ ਸਾਡੇ ਤੇ ਇਹਨਾਂ ਜ਼ੁਲਮ ਕੀਤਾ ਵਾ ਤੇ ਉਹਦਾ ਟਾਕਰਾ ਤੇ ਅਸੀਂ ਵੋਟਾਂ ਦੇ ਵਿੱਚ ਹੀ ਦੇ ਸਕਦੇ ਹਾਂ। ਸਵਾਲ ਜਵਾਬ ਸਾਨੂੰ ਉਦਣ ਵੀ ਇਹਨਾਂ ਨੂੰ ਆਖਿਆ ਵਾ ਵੀ ਸਾਡੇ ਨਾਲ ਸਵਾਲ ਜਵਾਬ ਕਰੋ, ਉਦਣ ਵੀ ਇਹ ਬਸ ਗੱਡੀਆਂ 'ਚ ਬਹਿ ਕੇ ਭੱਜਣ ਦੀ ਕੀਤੀ, ਸਾਨੂੰ ਕੋਈ ਇਹਨਾਂ ਨੇ ਜਵਾਬ ਨਹੀਂ ਦਿੱਤਾ।
ਕੀ ਸੁਨੇਹਾ ਜੀ ਭਾਜਪਾ ਉਮੀਦਵਾਰ ਨੂੰ?
ਵੇਖੋ ਜੀ, ਅਸੀਂ ਸਿਰਫ ਉਹਨਾਂ ਨੂੰ ਇਹੋ, ਤੁਸੀਂ ਵੀਡੀਓ ਦੇ ਵਿੱਚ ਵੇਖਣਾ, ਅਸੀਂ ਇਹੋ ਮੰਗ ਕਰਦੇ ਨਾ, ਸਾਡੇ ਨਾਲ ਸਵਾਲ ਜਵਾਬ ਕਰੋ, ਸਾਡੀਆਂ ਗੱਲਾਂ ਦੇ ਜਵਾਬ ਦਿਓ, ਅਸੀਂ ਕੀ ਗਲਤ ਕੀਤਾ। ਸਾਨੂੰ ਇੱਕੋ ਗੱਲ ਦਾ ਵਿਰੋਧ ਕਰਦੇ, ਤੁਹਾਨੂੰ ਟਰਾਲੀ ਟਰੈਕਟਰ ਲੈ ਕੇ ਨਹੀਂ ਅਸੀਂ ਜਾਣ ਦੇਣਾ। ਅਸੀਂ ਤੁਹਾਡੇ ਮਾਧਿਅਮ ਨਾਲ ਹੀ ਦੱਸਣਾ ਚਾਹੁੰਦੇ ਹਾਂ, ਅਸੀਂ ਅਠਾਰਾਂ percent G S T tax, ਅਠਾਰਾਂ ਪਰਸੈਂਟ ਟੈਕਸ ਜਦੋਂ ਟਰੈਕਟਰ ਨਵਾਂ ਕਢਾਉਂਦੇ ਸਰਕਾਰ ਨੂੰ ਅਸੀਂ ਦਿੰਦੇ ਹਾਂ, ਟਰਾਲੀ ਬਣਾਉਂਦੇ ਅਸੀਂ ਲੋਹੇ ਦਾ ਟੈਕਸ ਦਿੰਦੇ ਹਾਂ। ਅਸੀਂ ਕਿਉਂ ਨਹੀਂ ਆਪਣੀ ਦਿੱਲੀ ਰਾਜਧਾਨੀ ਦੇ ਟਰੈਕਟਰ ਟਰਾਲੀ ਆਪਣਾ ਖੜ ਸਕਦੇ? ਜੇ ਅਸੀਂ ਕੋਈ ਸਪੇਅਰ ਪਾਰਟ ਖਰੀਦਦੇ ਉਹਦਾ ਤਾਂ ਅਠਾਰਾਂ ਪਰਸੈਂਟ ਟੈਕਸ ਦਿੰਦੇ ਹਾਂ। ਪਰ ਸਾਨੂੰ ਇੱਕ ਬਿਲਕੁਲ ਲੋਕਤੰਤਰ ਦਾ ਘਾਣ ਕੀਤਾ ਪਿਆ ਬੀਜੇਪੀ ਸਰਕਾਰ ਨੇ। ਸਾਡੀ ਕੋਈ ਜਾਤੀ ਦੁਸ਼ਮਣੀ ਨਹੀਂ ਇਹਨਾਂ ਨਾਲ, ਸਿਰਫ ਇਹੋ ਹੀ ਆ ਕਿ ਸਾਡੀ ਹੱਕੀ ਮੰਗਣ ਲੈਣ ਵਾਸਤੇ ਅਸੀਂ ਦਿੱਲੀ ਰਾਜਧਾਨੀ ਤੇ ਹੀ ਜਾਣਾ, ਅਸੀਂ ਕਿੱਥੇ ਜਾਣਾ ਹੋਰ? ਅਸੀਂ ਜਾਂਦੇ ਹਾਂ ਪਰ ਸਾਨੂੰ ਇਹ ਰੋਕ ਕੇ ਕੁੱਟਦੇ।
ਹੋਰਨਾਂ ਪਿੰਡਾਂ ਚੋਂ ਵੀ ਇਸ ਤਰ੍ਹਾਂ ਦੀ ਆ ਰਹੀ ਆਵਾਜ਼ ਬਹੁਤ।
ਵੇਖੋ ਜੀ, ਤੁਸੀਂ ਵੇਖਿਆ ਹੋਣਾ ਕੀ ਹਾਲ ਕੀਤਾ। ਹੰਸ ਰਾਜ ਹੰਸ ਆਪ ਕਹਿਣ ਡਿਆ ਮੈਨੂੰ ਮਿੰਤ ਰਾਜ ਮਿੰਤ ਹੰਸ ਬਣਾਤਾ ਉਹਨਾਂ ਨੇ। ਵੇਖੋ, ਅਸੀਂ ਬੀਜੇਪੀ ਕੇਂਦਰ ਸਰਕਾਰ ਦਾ ਵਿਰੋਧ ਤਗੜੇ ਹੋ ਕੇ ਕਰਾਂਗੇ ਤੇ ਇਹਨਾਂ ਨੂੰ ਜੋ ਆਪਣੇ ਹਲਕੇ 'ਚ ਨਹੀਂ ਵੜਨ ਦੇਵਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨਾਂ ਮਜ਼ਦੂਰ ਮੁਰਦਾਬਾਦ, ਮੁਰਦਾਬਾਦ,
ਸ਼ਹੀਦਾਂ ਤੁਹਾਡੀ ਸੋਚ ਤੇ।
ਉਹ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਇਤਿਹਾਸਿਕ ਪਿੰਡ ਸੁਲਤਾਨਵਿੰਡ ਦੀਆਂ, ਜਿੱਥੇ ਪਿੰਡ ਦੇ ਕਿਸਾਨਾਂ ਮਜ਼ਦੂਰਾਂ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਸਵਾਲ ਕੀਤੇ ਜਾ ਰਹੇ, ਉਹਨਾਂ ਸਵਾਲਾਂ ਦਾ ਜਵਾਬ ਮੰਗਿਆ ਜਾ ਰਿਹਾ ਹੈ ਔਰ ਇਕਜੁੱਟ ਹੋ ਕੇ ਫੈਸਲਾ ਕੀਤਾ ਗਿਆ ਹੈ ਭਾਰਤੀ ਜਨਤਾ ਪਾਰਟੀ ਦੇ ਬਾਈਕਾਟ ਦਾ। ਔਰ ਇਸ ਸੰਬੰਧ ਵਿੱਚ ਪਿੰਡ ਦੇ ਬਾਹਰ ਹੋਰਡਿੰਗ ਵੀ ਲਗਾਇਆ ਗਿਆ ਹੈ ਔਰ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਭਾਜਪਾ ਉਮੀਦਵਾਰ ਨੂੰ ਇਸ ਪਿੰਡ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾਊ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.